ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹਾਂ, ਸੱਦਾ ਦਿੰਦਾ। ਇੱਕ ਬੰਦਾ, ਇੱਕ ਬੰਦਾ ਤੁਸੀਂ ਦੇ ਦਿਓ, ਇੱਕ ਮੈਂ ਆ ਜਾਣਾ ਤੇ ਦੋ ਤਿੰਨ ਆਪਾਂ ਚੈਨਲ ਸੱਦ ਲੈਂਦੇ ਆ। ਹਾਂਜੀ, ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ, ਹਾਂਜੀ, ਸੱਚ ਦਾ, ਝੂਠ ਦਾ, ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ, ਇਹ ਪਤਾ ਲੱਗੇ ਕਿ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੌਲਾ ਆ। ਤੇ ਜੇ ਮੈਂ ਮੇਰਾ ਪੱਖ ਹੌਲਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ। ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ। ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ, ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ। ਜਲੰਧਰ ਰੱਖ ਲੈਣ, ਚੰਡੀਗੜ੍ਹ ਰੱਖ ਲੈਣ, ਸਿਰਫ ਇੱਕ ਉਹਨਾਂ ਦਾ, ਇੱਕ ਮੈਂ ਖੁਦ ਹੋਊਂਗਾ। ਉਹਨਾਂ ਜਿਹਨੂੰ ਭੇਜਣਾ ਆ, ਉਹਨੂੰ ਭੇਜ ਦੇਣ। ਜੋ ਉਹਨਾਂ ਕੋਲੇ ਏਜੰਡਾ ਆ, ਆਪਾਂ ਆ ਕੱਟੀ ਕੱਟਾ ਜਿਹਾ ਕੱਢ ਹੀ ਲਈਏ। ਹਾਂਜੀ, ਵੀ ਮੈਨੂੰ ਝੂਠਿਆਂ ਕਰ ਦੇਣ ਤੇ ਮੇਰਾ ਪੱਖ ਤੋਲ ਕੇ ਦੇਖ ਲੈਣ ਲੋਕਾਂ ਦੇ ਸਾਹਮਣੇ। ਮੈਂ ਵੀ ਰੱਖ ਦੂੰ, ਉਹ ਵੀ ਰੱਖ ਦੇਣ, ਨਿਰਣਾ ਲੋਕਾਂ ਨੇ ਕਰ ਲੈਣਾ ਹੈ। ਤੇ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ, ਜੇ ਮੈਂ ਉੱਥੇ ਕਮਜ਼ੋਰ ਸਾਬਤ ਹੋ ਜਾਂ, ਝੂਠਾ ਸਾਬਤ ਹੋ ਜਾਂ, ਕਿਸੇ ਗੱਲੋਂ ਕਸਰ ਹੋਵੇ, ਮੈਂ ਦਾਅਵਾ ਛੱਡ ਦੂੰ, ਭਾਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ।